ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਬਾਈ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਤੇਈ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ। ਜਾ ਕੈ ਰਾਮ ਕੋ ਬਲ ਹੋਏ। ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦੀ ਮਿਹਰ ਦਾ ਸਹਾਰਾ ਹੁੰਦਾ ਹੈ। ਸਗਲ ਮਨੋਰਥ ਪੂਰਨ ਤਾਹੂ ਕੇ, ਦੂਖ ਨ ਵਿਆਪੈ ਕੋਏ। ਰਹਾਉ। ਉਸ ਮਨੁੱਖ ਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਹਨ, ਉਸ ਉੱਤੇ ਕੋਈ ਦੁੱਖ ਆਪਣਾ ਜ਼ੋਰ ਨਹੀਂ ਪਾ ਸਕਦਾ। ਰਹਾਉ। ਜੋ ਜਨ ਭਗਤ ਦਾਸ ਨਿਜ ਪ੍ਰਭ ਕਾ, ਸੁਣ ਜੀਵਾਂ ਤਿਸ ਸੋਏ। ਜਿਹੜਾ ਮਨੁੱਖ ਪਰਮਾਤਮਾ ਦਾ ਖਾਸ ਆਪਣਾ ਦਾਸ ਬਣ ਜਾਂਦਾ ਹੈ, ਮੈਂ ਉਸ ਦੀ ਸੋਭਾ ਸੁਣ ਕੇ ਆਤਮਿਕ ਜੀਵਨ ਹਾਸਲ ਕਰਦਾ ਹਾਂ। ਉਦਮ ਕਰੋ ਦਰਸ਼ਨ ਪੇਖਨ ਕੋ, ਕਰਮ ਪ੍ਰਾਪਤ ਹੋਏ। ਮੈਂ ਉਸ ਦਾ ਦਰਸ਼ਨ ਕਰਨ ਵਾਸਤੇ ਯਤਨ ਕਰਦਾ ਹਾਂ, ਉਦਮ ਕਰਦਾ ਹਾਂ, ਪਰ ਸੰਤ ਜਨਾਂ ਦਾ ਦਰਸ਼ਨ ਵੀ ਪਰਮਾਤਮਾ ਦੀ ਮਿਹਰ ਨਾਲ ਹੀ ਹੁੰਦਾ ਹੈ। ਗੁਰ ਪ੍ਰਸਾਦੀ ਦ੍ਰਿਸ਼ਟ ਨਿਹਾਰੋ, ਦੂਸਰ ਨਾਹੀ ਕੋਏ। ਗੁਰੂ ਦੀ ਮਿਹਰ ਦਾ ਸਦਕਾ ਮੈਂ ਆਪਣੀ ਅੱਖੀਂ ਵੇਖ ਰਿਹਾ ਹਾਂ ਕਿ ਪਰਮਾਤਮਾ ਦੇ ਬਰਾਬਰ ਦਾ ਕੋਈ ਹੋਰ ਦੂਜਾ ਨਹੀਂ ਹੈ। ਦਾਨ ਦੇਹ ਨਾਨਕ ਆਪਣੇ ਕੋ, ਚਰਨ ਜੀਵਾਂ ਸੰਤ ਧੋਏ। ਹੇ ਨਾਨਕ, ਮੈਨੂੰ ਆਪਣੇ ਦਾਸ ਨੂੰ ਇਹ ਖੈਰ ਪਾ ਕਿ ਮੈਂ ਸੰਤ ਜਨਾਂ ਦੇ ਚਰਨ ਧੋ ਧੋ ਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਰਹਾਂ। ਸਾਰਗ ਮਹੱਲਾ ਪੰਜਵਾਂ। ਜੀਵਤ ਰਾਮ ਕੇ ਗੁਣ ਗਾਏ। ਪਰਮਾਤਮਾ ਦੇ ਗੁਣ ਗਾ ਗਾ ਕੇ ਮਨੁੱਖ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਕਰੋ ਕਿਰਪਾ ਗੋਪਾਲ ਬੀਠੁਲੇ, ਬਿਸਰ ਨ ਕਬਹੀ ਜਾਏ। ਰਹਾਉ। ਹੇ ਸ੍ਰਿਸ਼ਟੀ ਦੇ ਪਾਲਕ, ਹੇ ਨਿਰਲੇਪ ਪ੍ਰਭੂ, ਹੇ ਬੀਠੁਲ, ਮੇਰੇ ਉੱਤੇ ਮਿਹਰ ਕਰ, ਮੈਨੂੰ ਤੇਰਾ ਨਾਮ ਕਦੇ ਵੀ ਨਾ ਭੁੱਲੇ। ਰਹਾਉ। ਮਨ ਤਨ ਧਨ ਸਭ ਤੁਮਰਾ ਸੁਆਮੀ, ਆਨ ਨ ਦੂਜੀ ਜਾਏ। ਹੇ ਮੇਰੇ ਮਾਲਕ, ਮੇਰਾ ਮਨ, ਮੇਰਾ ਸਰੀਰ, ਮੇਰਾ ਧਨ, ਇਹ ਸਭ ਕੁਝ ਤੇਰਾ ਹੀ ਦਿੱਤਾ ਹੋਇਆ ਹੈ, ਤੇਥੋਂ ਬਿਨਾਂ ਮੇਰਾ ਕੋਈ ਹੋਰ ਆਸਰਾ ਨਹੀਂ ਹੈ। ਜਿਉ ਤੂੰ ਰਾਖੈ ਤਿਵ ਹੀ ਰਹਿਣਾ, ਤੁਮਰਾ ਪੈਨੈ ਖਾਏ। ਜਿਵੇਂ ਤੂੰ ਰੱਖਦਾ ਹੈ ਪਰਮਾਤਮਾ, ਤਿਵੇਂ ਹੀ ਜੀਵ ਰਹਿ ਸਕਦੇ ਹਨ। ਹਰੇਕ ਜੀਵ ਤੇਰਾ ਤੇਰਾ ਹੀ ਦਿੱਤਾ ਪਹਿਨਦਾ ਹੈ ਤੇ ਤੇਰਾ ਹੀ ਦਿੱਤਾ ਖਾਂਦਾ ਹੈ।
ਸਾਧ ਸੰਗਤ ਕੈ ਬਲ ਬਲ ਜਾਈ, ਬਹੁੜ ਨਾ ਜਨਮਾ ਧਾਏ। ਮੈਂ ਸਾਧ ਸੰਗਤ ਤੋਂ ਸਦਾ ਸਦਕੇ ਜਾਂਦਾ ਹਾਂ। ਸਾਧ ਸੰਗਤ ਦੀ ਬਰਕਤ ਨਾਲ ਜੀਵ ਮੁੜ ਜਨਮਾਂ ਵਿੱਚ ਨਹੀਂ ਭਟਕਦਾ। ਸਾਧ ਸੰਗਤ ਵਿੱਚ ਨਾਮ ਜਪ ਕੇ ਚੁਰਾਸੀ ਦੇ ਚੱਕਰ ਮੁੱਕ ਜਾਂਦੇ ਹਨ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਨਾਨਕ ਦਾਸ ਤੇਰੀ ਸਰਣਾਈ, ਜਿਉ ਭਾਵੈ ਤਿਵੈ ਚਲਾਏ। ਹੇ ਪ੍ਰਭੂ ਪਰਮਾਤਮਾ, ਤੇਰਾ ਦਾਸ ਨਾਨਕ ਤੇਰੀ ਸ਼ਰਨ ਆਇਆ ਹੈ, ਜਿਵੇਂ ਤੈਨੂੰ ਚੰਗਾ ਲੱਗੇ ਉਸੇ ਤਰ੍ਹਾਂ ਮੈਨੂੰ ਜੀਵਨ ਰਾਹ ਉੱਤੇ ਤੋਰ। ਸਾਰਗ ਮਹੱਲਾ ਪੰਜਵਾਂ। ਮਨ ਰੇ ਨਾਮ ਕੋ ਸੁਖ ਸਾਰ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਸਿਮਰਨ ਦਾ ਸੁੱਖ ਹੋਰ ਸੁੱਖਾਂ ਨਾਲੋਂ ਸ੍ਰੇਸ਼ਟ ਹੈ। ਆਨ ਕਾਮ ਬੇਕਾਰ ਮਾਇਆ, ਸਗਲ ਦੀਸੈ ਛਾਰ। ਰਹਾਉ। ਹੇ ਮਨ, ਨਿਰੀ ਮਾਇਆ ਦੀ ਖਾਤਰ ਹੀ ਹੋਰ ਹੋਰ ਕੰਮ ਆਤਮਿਕ ਜੀਵਨ ਵਾਸਤੇ ਵਿਅਰਥ ਹਨ। ਉਹ ਸਾਰੇ ਸੁਆਹ ਸਮਾਨ ਹੀ ਦਿਸਦੇ ਹਨ ਜਿਹੜੇ ਨਾਮ ਤੋਂ ਬਿਨਾਂ ਕੀਤੇ ਜਾਂਦੇ ਹਨ। ਰਹਾਉ। ਗ੍ਰਹਿ ਅੰਧ ਕੂਪ ਪਤਤ ਪ੍ਰਾਣੀ, ਨਰਕ ਘੋਰ ਗੁਬਾਰ। ਨਿਰੀ ਮਾਇਆ ਦੀ ਖਾਤਰ ਦੌੜ ਭੱਜ ਕਰਨ ਵਾਲਾ ਪ੍ਰਾਣੀ ਘੁੱਪ ਹਨੇਰੇ ਨਰਕ ਸਮਾਨ ਗ੍ਰਿਹਸਤ ਦੇ ਅੰਨ੍ਹੇ ਖੂਹ ਵਿੱਚ ਡਿੱਗਾ ਰਹਿੰਦਾ ਹੈ। ਅਨਕ ਜੋਨੀ ਭਰਮਤ ਹਾਰਿਓ, ਭਰਮਤ ਬਾਰੰਬਾਰ। ਉਹ ਅਨੇਕਾਂ ਜੂਨਾਂ ਵਿੱਚ ਭਟਕਦਾ, ਮੁੜ ਮੁੜ ਭਟਕਦਾ ਥੱਕ ਜਾਂਦਾ ਹੈ, ਜੀਵਨ ਸਤਿਆ ਗਵਾ ਬੈਠਦਾ ਹੈ। ਇਸ ਜੀਵਨ ਵਿੱਚ ਹੀ ਕਈ ਜੂਨਾਂ ਭੁਗਤ ਜਾਂਦਾ ਹੈ। ਉਹ ਕਦੇ ਗਧੇ ਦੀ ਜੂਨ ਬਣ ਕੇ ਭਾਰ ਚੱਕਦਾ ਹੈ, ਕਦੇ ਕੁੱਤੇ ਦੀ ਜੂਨ ਵਿੱਚ ਭੌਂਕਦਾ ਰਹਿੰਦਾ ਹੈ ਤੇ ਕਦੇ ਸੱਢੇ ਵਾਂਗੂ ਸਾਰਾ ਦਿਨ ਕੰਮ ਤੇ ਲੱਗਿਆ ਰਹਿੰਦਾ ਹੈ ਤੇ ਕਦਰ ਫਿਰ ਉਸ ਦੀ ਕੋਈ ਨਹੀਂ ਕੋਈ ਜਾਣਦਾ। ਇਸ ਕਰਕੇ ਗੁਰੂ ਜੀ ਫਰਮਾਨ ਕਰਦੇ ਹਨ ਕਿ ਵਾਰ-ਵਾਰ ਜੂਨਾਂ ਵਿੱਚ ਭਟਕਣ ਨਾਲੋਂ ਪਰਮਾਤਮਾ ਦਾ ਸਿਮਰਨ ਕਰ, ਫਿਰ ਤੇਰੇ ਮਨ ਵਿੱਚ ਸਬਰ ਆ ਜਾਵੇਗਾ, ਫਿਰ ਤੇਰੀ ਭਟਕਣਾ ਖਤਮ ਹੋ ਜਾਵੇਗੀ। ਪਤਿਤ ਪਾਵਨ ਭਗਤ ਬਛਲ, ਦੀਨ ਕਿਰਪਾ ਧਾਰ। ਹੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ, ਹੇ ਭਗਤੀ ਨਾਲ ਪਿਆਰ ਕਰਨ ਵਾਲੇ, ਹੇ ਗਰੀਬਾਂ ਉੱਤੇ ਮਿਹਰਬਾਨ, ਮਿਹਰ ਕਰਨ ਵਾਲੇ ਪਰਮਾਤਮਾ, ਕਿਰਪਾ ਕਰ। ਕਰ ਜੋੜ ਨਾਨਕ ਦਾਨ ਮੰਗੈ, ਸਾਧ ਸੰਗ ਉਧਾਰ। ਕਿਰਪਾ ਕਰ, ਮਿਹਰ ਕਰ, ਤੇਰਾ ਦਾਸ ਨਾਨਕ ਦੋਵੇਂ ਹੱਥ ਜੋੜ ਕੇ ਇਹ ਦਾਤ ਮੰਗਦਾ ਹੈ ਕਿ ਸਾਧੂ ਸੰਗਤ ਵਿੱਚ ਰੱਖ ਕੇ ਮੈਨੂੰ ਮਾਇਆ ਵਿਹੜੇ ਅੰਨ੍ਹੇ ਖੂਹ ਵਿੱਚੋਂ ਬਚਾ ਲੈ। ਸਾਰਗ ਮਹੱਲਾ ਪੰਜਵਾਂ।
ਬਿਰਾਜਤ ਰਾਮ ਕੋ ਪਰਤਾਪ। ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦਾ ਬਲ ਆ ਟਿਕਦਾ ਹੈ, ਆਦ ਬਿਆਦ ਉਪਾਦ ਸਭ ਨਾਸੀ, ਬਿਨਸੇ ਤੀਨੈ ਤਾਪ ਰਹਾਉ। ਉਸ ਦੇ ਅੰਦਰੋਂ ਆਦਿ ਬਿਆਧੀ ਉਪਾਧੀ ਇਹ ਤਿੰਨੇ ਹੀ ਤਾਪ ਬਿਲਕੁਲ ਮੁੱਕ ਜਾਂਦੇ ਹਨ। ਜਿਸ ਤਰ੍ਹਾਂ ਅਰਦਾਸ ਵਿੱਚ ਵੀ ਹੈ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੀਏ ਤੇ ਸਾਡੇ ਅੰਦਰੋਂ ਇਹ ਆਦ ਬਿਆਦ ਉਪਾਦ ਤਿੰਨੇ ਤਾਪ ਖਤਮ ਹੋ ਜਾਣ ਤੇ ਪਰਮਾਤਮਾ ਮਿਹਰ ਕਰੇ। ਰਹਾਉ। ਤ੍ਰਿਸ਼ਨਾ ਬੁਝੀ ਪੂਰਨ ਸਭ ਆਸਾ, ਚੂਕੇ ਸੋਗ ਸੰਤਾਪ। ਜਿਸ ਮਨੁੱਖ ਦੇ ਅੰਦਰ ਹਰੀ ਨਾਮ ਦਾ ਬਲ ਹੈ, ਉਸ ਦੀ ਤ੍ਰਿਸ਼ਨਾ ਮਿਟ ਜਾਂਦੀ ਹੈ, ਉਸ ਦੀ ਹਰੇਕ ਆਸ ਪੂਰੀ ਹੋ ਜਾਂਦੀ ਹੈ, ਉਸ ਦੇ ਅੰਦਰੋਂ ਗਮ ਕਲੇਸ਼ ਮੁੱਕ ਜਾਂਦੇ ਹਨ। ਗੁਣ ਗਾਵਤ ਅਚੁੱਤ ਅਬਿਨਾਸੀ, ਮਨ ਤਨ ਆਤਮ ਤਰਾਪ। ਅਬਿਨਾਸੀ ਅਤੇ ਨਾਸ ਰਹਿਤ ਪ੍ਰਭੂ ਦੇ ਗੁਣ ਗਾਉਂਦਿਆਂ ਗਾਉਂਦਿਆਂ ਉਸ ਦਾ ਮਨ, ਉਸ ਦਾ ਤਨ, ਉਸ ਦੀ ਜਿੰਦ ਤ੍ਰਿਸ਼ਨਾ ਵੱਲੋਂ ਰੱਜ ਜਾਂਦੇ ਹਨ। ਤ੍ਰਿਸ਼ਨਾ ਵਿਰਲੇ ਕੀ ਹੀ ਬੁਝੀ ਹੈ, ਕਿਉਂਕਿ ਤ੍ਰਿਸ਼ਨਾ ਬੁਝਦੀ ਨਹੀਂ। ਜਿਹਦੇ ਕੋਲ ਲੱਖ ਹੈ ਉਹ ਕਹਿੰਦਾ ਦਸ ਲੱਖ ਆਵੇ, ਜਿਹਦੇ ਕੋਲ ਦਸ ਲੱਖ ਹੈ ਉਹ ਕਹਿੰਦਾ ਕਰੋੜ ਆਵੇ, ਜਿਹਦੇ ਕੋਲ ਕਰੋੜ ਹੈ ਉਹ ਕਹਿੰਦਾ ਕਰੋੜ ਆਵੇ। ਇਸ ਕਰਕੇ ਤ੍ਰਿਸ਼ਨਾ ਵੱਧਦੀ ਜਾਂਦੀ ਹੈ, ਮਾਇਆ ਦੀ ਤ੍ਰਿਸ਼ਨਾ। ਪਰ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹਨ, ਉਹਨਾਂ ਦੀ ਤ੍ਰਿਸ਼ਨਾ ਮਰ ਜਾਂਦੀ ਹੈ, ਉਹਨਾਂ ਦੀ ਤ੍ਰਿਸ਼ਨਾ ਬੁਝ ਜਾਂਦੀ ਹੈ, ਉਹਨਾਂ ਦੇ ਮਨ ਵਿੱਚ ਸਬਰ ਆ ਜਾਂਦਾ ਹੈ। ਕਾਮ ਕ੍ਰੋਧ ਲੋਭ ਮਦ ਮਤਸਰ, ਸਾਧੂ ਕੈ ਸੰਗ ਖਾਪ। ਹੇ ਪ੍ਰਭੂ ਪਰਮਾਤਮਾ, ਮੈਨੂੰ ਸਾਧ ਸੰਗਤ ਵਿੱਚ ਰੱਖ ਕੇ ਮੇਰੇ ਅੰਦਰੋਂ ਕਾਮ ਕ੍ਰੋਧ ਲੋਭ ਹਉਮੈ ਅਤੇ ਈਰਖਾ ਆਦਿਕ ਵਿਕਾਰ ਨਾਸ ਕਰ। ਇਹ ਸਾਰੇ ਵਿਕਾਰ ਸਾਧ ਸੰਗਤ ਵਿੱਚ ਬੈਠ ਕੇ ਨਾਮ ਜਪਣ ਨਾਲ ਹੀ ਦੂਰ ਹੁੰਦੇ ਹਨ। ਭਗਤ ਵਿਸ਼ਾਲ ਪੈ ਕਾਟਣ ਹਾਰੇ, ਨਾਨਕ ਕੇ ਮਾਈ ਬਾਪ। ਹੇ ਭਗਤੀ ਨਾਲ ਪਿਆਰ ਕਰਨ ਵਾਲੇ, ਹੇ ਸਾਰੇ ਡਰ ਦੂਰ ਕਰਨ ਵਾਲੇ, ਹੇ ਨਾਨਕ ਦੇ ਮਾਂ ਪਿਓ ਵਾਂਗ ਪਾਲਣ ਕਰਨ ਵਾਲੇ, ਪਾਲਣਾ ਕਰਨ ਵਾਲੇ, ਮੇਰੀ ਨਾਨਕ ਦੀ ਬੇਨਤੀ ਪ੍ਰਵਾਨ ਕਰ ਤੇ ਮੈਨੂੰ ਸਾਧ ਸੰਗਤ ਬਖਸ਼। ਸਾਰਗ ਮਹੱਲਾ ਪੰਜਵਾਂ।
ਆਤਮ ਨਾਮ ਬਿਨ ਸੰਸਾਰ। ਵਾਹਿਗੁਰੂ ਜੀ, ਆਤੁਰ ਨਾਮ ਬਿਨ ਸੰਸਾਰ, ਪਰਮਾਤਮਾ ਦੇ ਨਾਮ ਨੂੰ ਭੁਲਾ ਕੇ ਜਗਤ ਵਿਆਕੁਲ ਹੋਇਆ ਰਹਿੰਦਾ ਹੈ। ਤ੍ਰਿਪਤ ਨਾ ਹੋਵਤ ਕੂਕਰੀ ਆਸਾ, ਇਤ ਲਾਗੋ ਬਿਖਿਆ ਛਾਰ। ਰਹਾਉ। ਇਸ ਸੁਆਹ ਸਮਾਨ ਮਾਇਆ ਵਿੱਚ ਹੀ ਲੱਗਾ ਰਹਿੰਦਾ ਹੈ, ਚੰਬੜਿਆ ਰਹਿੰਦਾ ਹੈ। ਕੁੱਤੀ ਦੇ ਸੁਭਾਅ ਵਾਲੀ ਜਗਤ ਦੀ ਲਾਲਸਾ ਕਦੇ ਰਜਦੀ ਨਹੀਂ। ਰਹਾਉ। ਪਾਏ ਠਗੌਰੀ ਆਪ ਭੁਲਾਇਓ, ਜਨਮਤ ਬਾਰੋ ਬਾਰ। ਪਰ ਜੀਵ ਦੇ ਵੀ ਕੀ ਵਸ, ਪਰਮਾਤਮਾ ਨੇ ਮਾਇਆ ਦੀ ਠੱਗ ਬੂਟੀ ਪਾ ਕੇ ਆਪ ਹੀ ਜਗਤ ਨੂੰ ਕੁਰਾਹੇ ਪਾ ਰੱਖਿਆ ਹੈ। ਕੁਰਾਹੇ ਪੈ ਕੇ ਜੀਵ ਮੁੜ ਮੁੜ ਜੂਨਾਂ ਵਿੱਚ ਰਹਿੰਦਾ ਹੈ। ਹਰ ਕਾ ਸਿਮਰਨ ਨਿਮਖ ਨਾ ਸਿਮਰਿਓ, ਜਮ ਕੰਕਰ ਕਰਤ ਖੁਆਰ। ਅੱਖ ਝਮਕਣ ਜਿਤਨੇ ਸਮੇਂ ਲਈ ਵੀ ਜੀਵ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕਰਦਾ, ਜਮਦੂਤ ਇਸ ਨੂੰ ਖੁਆਰ ਕਰਦੇ ਰਹਿੰਦੇ ਹਨ। ਹੋ ਕਿਰਪਾਲ ਦੀਨ ਦੁਖ ਭੰਜਨ, ਤੇਰਿਆਂ ਸੰਤਹਿ ਕੀ ਰਾਵਾਰ। ਹੇ ਪ੍ਰਭੂ, ਹੇ ਗਰੀਬਾਂ ਦੇ ਦੁੱਖ ਨਾਸ ਕਰਨ ਵਾਲੇ, ਦਾਸ ਨਾਨਕ ਉੱਤੇ ਦਇਆਵਾਨ ਹੋ। ਤੇਰਾ ਦਾਸ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਿਆ ਰਹੇ। ਨਾਨਕ ਦਾਸ ਦਰਸ ਸਭ ਜਾਚੈ, ਮਨ ਤਾਂ ਕੋ ਆਧਾਰ। ਤੇਰਾ ਦਾਸ ਨਾਨਕ ਤੇਰਾ ਦਰਸ਼ਨ ਮੰਗਦਾ ਹੈ, ਇਹੀ ਇਸ ਦੇ ਮਨ ਦਾ ਅਤੇ ਤਨ ਦਾ ਆਸਰਾ ਹੈ। ਆਓ ਅਸੀਂ ਵੀ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਵਾਂਗੂ ਪਰਮਾਤਮਾ ਦੇ ਦਰਸ਼ਨ ਮੰਗੀਏ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਆਪਾਂ ਕੀ ਮੰਗਦੇ ਹਾਂ? ਸਾਨੂੰ ਇਹ ਦੇ ਦੇ ਪਰਮਾਤਮਾ, ਸਾਨੂੰ ਉਹ ਦੇ ਦੇ, ਸਾਨੂੰ ਸਾਰੀਆਂ ਦਾਤਾਂ ਦੇ ਦੇ, ਪਰ ਆਪਾਂ ਦਾਤਾ ਨਹੀਂ ਮੰਗਦੇ। ਇਸ ਕਰਕੇ ਆਓ ਅਸੀਂ ਦਾਤਾ ਮੰਗ ਲਈਏ। ਜਦੋਂ ਆਪਣੇ ਹਿਰਦੇ ਘਰ ਵਿੱਚ ਦਾਤਾ ਆ ਗਿਆ, ਪਰਮਾਤਮਾ ਦਾ ਨਾਮ ਟਿਕ ਗਿਆ, ਤੇ ਫਿਰ ਦਾਤਾਂ ਦਾਤੇ ਦੇ ਮਗਰ ਮਗਰ ਆ ਜਾਣਗੀਆਂ। ਹੋ ਹੋ ਕਿਰਪਾਲ ਦੀਨ ਦੁਖ ਭੰਜਨ, ਤੇਰਿਆਂ ਸੰਤਾਂ ਕੀ ਰਾਵਾਰ। ਨਾਨਕ ਦਾਸ ਦਰਸ ਪ੍ਰਭ ਜਾਚੈ, ਮਨ ਤਨ ਕੋ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਤੇਈ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਚੌਵੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।